हालेलुया! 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 तारीफ करेंगे सब जन परमेश्वर के नाम की, जोर से, जोर से, हालेलुया! ਪਾਸਟਰ ਜੀ, ਸਿਸਟਰ ਦਾ ਨਾਮ ਲਵਲੀ ਹੈ। ਇਹ ਸਿਸਟਰ ਸ਼ਰਮਾ ਕਲੋਨੀ, ਗਿਲਵਾਲੀ ਗੇਟ, ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਪਿਛਲੇ 5 ਸਾਲ ਤੋਂ ਇਸ ਸਿਸਟਰ ਦੇ ਪੇਟ ਵਿੱਚ ਦਰਦ ਹੁੰਦੀ ਸੀ। ਦਰਦ ਇੰਨੀ ਜ਼ਿਆਦਾ ਹੁੰਦੀ ਸੀ ਕਿ ਇਹਨਾਂ ਕੋਲੋਂ ਪਾਸਾ ਮੋੜ ਕੇ ਲੇਟਿਆ ਵੀ ਨਹੀਂ ਸੀ ਜਾਂਦਾ ਤੇ ਕਈ ਵਾਰ ਰਾਤ ਰਾਤ ਸੁੱਤਾ ਵੀ ਨਹੀਂ ਸੀ ਜਾਂਦਾ। ਸਾਹ ਲੈਣ 'ਚ ਵੀ ਇਸ ਸਿਸਟਰ ਨੂੰ ਪ੍ਰੋਬਲਮ ਆਉਂਦੀ ਸੀ ਤੇ ਬਾਰ-ਬਾਰ ਇਸ ਸਿਸਟਰ ਨੂੰ ਲੂਜ਼ ਮੋਸ਼ਨ ਲੱਗ ਜਾਂਦੇ। ਜਦੋਂ ਵੀ ਕੁਝ ਖਾਂਦੇ ਤਾਂ ਨਾਲ ਹੀ ਇਸ ਸਿਸਟਰ ਨੂੰ ਲੈਟਰਿਨ ਆ ਜਾਂਦੀ। ਡਾਕਟਰ ਨੇ ਕਈ ਚੀਜ਼ਾਂ ਇਹਨਾਂ ਦੀਆਂ ਖਾਣੀਆਂ ਬੰਦ ਕਰ ਦਿੱਤੀਆਂ ਤੇ ਸਿਰਫ ਹਲਕਾ ਖਾਣਾ ਖਾਣ ਲਈ ਕਿਹਾ। ਫਿਰ ਵੀ ਦਰਦ ਠੀਕ ਨਾ ਹੋਣ ਦੇ ਕਾਰਨ ਡਾਕਟਰ ਨੇ ਇਹਨਾਂ ਨੂੰ ਅਲਟਰਾਸਾਊਂਡ ਕਰਵਾਉਣ ਲਈ ਕਿਹਾ। ਮਾਰਚ ਦੇ ਮਹੀਨੇ ਇਸ ਸਿਸਟਰ ਨੇ ਅਲਟਰਾਸਾਊਂਡ ਕਰਵਾਇਆ ਤਾਂ ਇਸ ਸਿਸਟਰ ਦੇ ਜਿਗਰ ਦੇ ਥੱਲੇ ਰਸੋਲੀ ਆਈ, ਜਿਸ ਕਾਰਨ ਹੀ ਇਸ ਸਿਸਟਰ ਦੇ ਦਰਦ ਹੁੰਦੀ ਸੀ ਤੇ ਕੁਝ ਖਾਧਾ ਪੀਤਾ ਚੰਗੀ ਤਰ੍ਹਾਂ ਪਚਦਾ ਨਹੀਂ ਸੀ। ਜਦ ਡਾਕਟਰ ਨੇ ਇਹਨਾਂ ਦੀ ਰਿਪੋਰਟ ਦੇਖੀ ਤਾਂ ਦੱਸਿਆ ਕਿ ਇਸ ਦਾ ਇਲਾਜ ਮੇਰੇ ਕੋਲ ਨਹੀਂ ਹੈ, ਤੁਸੀਂ ਲੀਵਰ ਵਾਲੇ ਡਾਕਟਰ ਕੋਲ ਜਾਓ, ਉਹੀ ਤੁਹਾਡਾ ਇਲਾਜ ਕਰੇਗਾ। ਜਦ ਇਹ ਸਿਸਟਰ ਦੂਜੇ ਡਾਕਟਰ ਕੋਲ ਗਏ ਤਾਂ ਉਸਨੇ ਇੱਕ ਹੋਰ ਡਾਕਟਰ ਦਾ ਐਡਰੈਸ ਦਿੱਤਾ ਕਿ ਤੁਸੀਂ ਲੀਵਰ ਵਾਲੇ ਡਾਕਟਰ ਕੋਲ ਜਾਓ, ਅਸੀਂ ਮੈਡੀਸਿਨ ਨਹੀਂ ਦੇ ਸਕਦੇ, ਇਹ ਪ੍ਰੋਬਲਮ ਕਾਫੀ ਰਿਸਕੀ ਹੈ। ਪਰ ਇਸ ਸਿਸਟਰ ਦਾ ਭਰੋਸਾ ਪਰਮੇਸ਼ਵਰ ਤੇ ਸੀ। ਇਹ ਸਿਸਟਰ ਡਾਕਟਰ ਕੋਲ ਜਾਣ ਦੀ ਬਜਾਏ ਉਸੇ ਦਿਨ ਦੁਪਹਿਰ ਦੀ ਵਰਸ਼ਿਪ ਵਿੱਚ ਚਰਚ ਭਵਨ ਵਿੱਚ ਆ ਗਏ ਤੇ ਪ੍ਰਭੂ ਦੀ ਦਾਸੀ ਨੂੰ ਆਪਣੀ ਸਾਰੀ ਪ੍ਰੋਬਲਮ ਦੱਸੀ। ਤਾਂ ਪ੍ਰਭੂ ਦੀ ਦਾਸੀ ਨੇ ਸਿਸਟਰ ਨੂੰ ਪ੍ਰੋਫੈਟਿਕ ਵਰਡ ਦਿੱਤੇ ਕਿ ਅੱਜ ਤੋਂ ਤੁਹਾਡੀ ਲਾਈਫ ਵਿੱਚ ਹਰ ਰਸੋਲੀ ਕੈਂਸਲ ਹੈ ਤੇ ਹਰ ਆਪਰੇਸ਼ਨ ਕੈਂਸਲ ਹੈ। ਇਸ ਸਿਸਟਰ ਨੇ ਉਹਨਾਂ ਵਰਡਾਂ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ ਤੇ ਲਗਾਤਾਰ ਚਰਚ ਭਵਨ ਤੋਂ ਪ੍ਰਾਰਥਨਾ ਕਰਵਾਉਂਦੇ ਰਹੇ ਤੇ ਅਕਤੂਬਰ ਵਿੱਚ ਇਸ ਸਿਸਟਰ ਨੇ ਦੁਬਾਰਾ ਅਲਟਰਾਸਾਊਂਡ ਕਰਵਾਇਆ ਤਾਂ ਇਹਨਾਂ ਦੀ ਰਿਪੋਰਟ ਪੂਰੀ ਤਰ੍ਹਾਂ ਨਾਰਮਲ ਆਈ ਤੇ ਜੋ ਰਸੋਲੀ ਇਹਨਾਂ ਦੇ ਲੀਵਰ ਦੇ ਕੋਲ ਸੀ, ਉਹ ਪੂਰੀ ਤਰ੍ਹਾਂ ਖਤਮ ਹੋ ਗਈ। ਤੇ ਜਿਵੇਂ ਪ੍ਰਭੂ ਦੀ ਦਾਸੀ ਨੇ ਪਵਿੱਤਰ ਆਤਮਾ ਦੀ ਅਗਵਾਈ ਦੇ ਦੁਆਰਾ ਪ੍ਰੋਫੈਟਿਕ ਵਰਡ ਦਿੱਤੇ, ਉਹੀ ਵਰਡ ਇਸ ਸਿਸਟਰ ਦੀ ਲਾਈਫ ਵਿੱਚ ਪੂਰੇ ਹੋਏ। ਹਾਲੇਲੂਇਆ!
ਹਾਲੇਲੂਇਆ!
ਪਰ ਅਜੇ ਵੀ ਇਸ ਸਿਸਟਰ ਦੇ ਪੇਟ ਵਿੱਚ ਦਰਦ ਹੁੰਦੀ ਸੀ ਤੇ ਸਾਹ ਲੈਣ ਵਿੱਚ ਵੀ ਪ੍ਰੋਬਲਮ ਹੁੰਦੀ ਸੀ ਤੇ ਜੋ ਅਲਟਰਾਸਾਊਂਡ, ਸਾਹ ਲੈਣ 'ਚ ਵੀ ਪ੍ਰੋਬਲਮ ਹੁੰਦੀ ਸੀ ਤੇ ਘਰ ਦਾ ਕੰਮ ਕਰਨ ਵਿੱਚ ਵੀ ਬਹੁਤ ਮੁਸ਼ਕਲ ਹੁੰਦੀ ਸੀ। ਜੋ ਅਲਟਰਾਸਾਊਂਡ ਅਕਤੂਬਰ ਵਿੱਚ ਕਰਵਾਈ, ਉਸੇ ਅਲਟਰਾਸਾਊਂਡ ਵਿੱਚ ਰਸੋਲੀ ਪੂਰੀ ਤਰ੍ਹਾਂ ਖਤਮ ਹੋਈ ਆਈ, ਪਰ ਲੀਵਰ ਵਿੱਚ ਸੋਜ ਆਈ ਸੀ। ਪਰ ਇਸ ਸਿਸਟਰ ਦਾ ਭਰੋਸਾ ਪਰਮੇਸ਼ਵਰ ਤੇ ਸੀ। ਇਸ ਸਿਸਟਰ ਨੇ ਵਿਸ਼ਵਾਸ ਕੀਤਾ ਕਿ ਜੋ ਇੰਨੀ ਰਿਸਕੀ ਰਸੋਲੀ ਸੀ, ਅਗਰ ਪਰਮੇਸ਼ਵਰ ਉਹ ਠੀਕ ਕਰ ਸਕਦੇ ਹਨ ਤਾਂ ਮੇਰੇ ਪੇਟ ਦੀ ਸੋਜ ਵੀ ਪ੍ਰਭੂ ਹੀ ਚੰਗੀਆਂ ਕਰਨਗੇ। ਇਸ ਮਹੀਨੇ 1 ਤਰੀਕ ਨੂੰ ਜਦੋਂ ਸਪੈਸ਼ਲ ਪ੍ਰੇ ਹੋਈ ਕਿ ਜਿਨ੍ਹਾਂ ਭੈਣਾਂ ਦੇ ਪੇਟ ਵਿੱਚ ਪ੍ਰੋਬਲਮ ਹੈ, ਉਹ ਅੱਗੇ ਆ ਕੇ ਪ੍ਰਾਰਥਨਾ ਕਰਵਾਉਣ, ਤਾਂ ਇਸ ਸਿਸਟਰ ਨੇ ਵੀ ਸਪੈਸ਼ਲ ਪੇਟ ਦੀ ਲੇ ਹੈਂਡ ਪ੍ਰੇ ਕਰਵਾਈ, ਤਾਂ ਉਸੇ ਦਿਨ ਪ੍ਰਭੂ ਦੀ ਸਾਮਰਥ ਨੇ ਇਸ ਸਿਸਟਰ ਨੂੰ ਛੂਇਆ ਤੇ ਘਰ ਜਾ ਕੇ ਇਸ ਸਿਸਟਰ ਨੇ ਆਪਣੇ ਆਪ ਨੂੰ ਚੈੱਕ ਕੀਤਾ ਤਾਂ ਇਹਨਾਂ ਦੇ ਪੇਟ ਵਿੱਚ ਇਹਨਾਂ ਨੂੰ ਕੋਈ ਵੀ ਦਰਦ ਮਹਿਸੂਸ ਨਹੀਂ ਸੀ ਹੋ ਰਹੀ। ਤੇ ਉਸੇ ਦਿਨ ਤੋਂ ਇਸ ਸਿਸਟਰ ਨੇ ਜੋ ਜੋ ਡਾਕਟਰ ਨੇ ਖਾਣ ਤੇ ਪੀਣ ਤੋਂ ਮਨਾ ਕੀਤਾ, ਹੌਲੀ ਹੌਲੀ ਉਹ ਸਾਰੀਆਂ ਚੀਜ਼ਾਂ ਖਾਣੀਆਂ ਤੇ ਪੀਣੀਆਂ ਸ਼ੁਰੂ ਕੀਤੀਆਂ ਤੇ ਆਪਣੇ ਆਪ ਨੂੰ ਚੈੱਕ ਕਰਦੇ ਰਹੇ ਤੇ ਦੇਖਿਆ ਕਿ ਨਾ ਤਾਂ ਹੁਣ ਪਹਿਲਾਂ ਵਾਂਗ ਦਰਦ ਹੁੰਦੀ ਸੀ ਤੇ ਨਾ ਹੀ ਬਾਰ-ਬਾਰ ਲੈਟਰਿਨ ਹੀ ਆਉਂਦੀ ਸੀ। ਹੁਣ ਇਹ ਸਿਸਟਰ ਰਸੋਲੀ ਦੇ ਨਾਲ-ਨਾਲ ਲੀਵਰ ਦੀ ਸੋਜ ਤੋਂ ਪੂਰੀ ਤਰ੍ਹਾਂ ਹੀਲ ਹੋ ਚੁੱਕੇ ਹਨ। ਨਾ ਤਾਂ ਇਸ ਸਿਸਟਰ ਨੂੰ ਸੌਣ ਵਿੱਚ ਕੋਈ ਦਿੱਕਤ ਆਉਂਦੀ ਹੈ, ਨਾ ਸਾਹ ਲੈਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਨਾ ਬਾਰ-ਬਾਰ ਲੈਟਰਿਨ ਜਾਣਾ ਪੈਂਦਾ ਹੈ ਤੇ ਘਰ ਦਾ ਕੰਮ ਵੀ ਪ੍ਰੋਪਰ ਤਰੀਕੇ ਨਾਲ ਕਰ ਪਾਉਂਦੇ ਹਨ। ਇਹ ਸਿਸਟਰ 2 ਮਹੀਨਿਆਂ ਤੋਂ ਰਸੋਲੀ ਅਤੇ 15 ਦਿਨ ਤੋਂ ਪੇਟ ਦੀ ਹਰ ਪ੍ਰੋਬਲਮ ਤੋਂ ਪੂਰੀ ਤਰ੍ਹਾਂ ਫ੍ਰੀ ਹੋ ਚੁੱਕੇ ਹਨ ਤੇ ਆਪਣੀ ਲਾਈਫ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਸਿਸਟਰ ਪਰਮੇਸ਼ਵਰ, ਪਰਮੇਸ਼ਵਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਲੇਲੂਇਆ।